ਸਰਪੰਚ ਸਾਹਿਬ, ਤੁਹਾਨੂੰ ਸਾਡੇ ਇਲਾਕੇ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕੋਆਰਡੀਨੇਟਰ ਲੱਗਣ ਤੇ ਉਹ ਪਾਰਟੀ ਦਾ ਵੀ ਬਹੁਤ ਧੰਨਵਾਦ ਹੈ ਜੀ, ਤੇ ਤੁਹਾਨੂੰ ਵੀ ਹਾਰਦਿਕ ਮੁਬਾਰਕਾਂ ਜੀ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚਲੋ, ਅਸੀਂ ਕਾਫੀ ਟਾਈਮ ਤੋਂ ਯੁੱਧ ਜਿਹੜੇ ਨਸ਼ਿਆਂ ਵਿਰੁੱਧ ਦੇ ਨਾਲ ਜੁੜੇ ਹੋਏ ਸੀਗੇ, ਤੇ ਉਸ ਤੋਂ ਪਹਿਲਾਂ ਵੀ ਜਦੋਂ ਅਸੀਂ ਪਾਰਟੀ ਨਾਲ ਨਹੀਂ ਵੀ ਜੁੜੇ ਸੀਗੇ, ਉਹ ਤੋਂ ਪਹਿਲਾਂ ਵੀ ਅਸੀਂ ਮਤਲਬ ਕਿ ਨਸ਼ਿਆਂ ਦੇ ਲਗਭਗ ਖਿਲਾਫ ਹਾਂ ਵੀ ਕੋਈ ਨਸ਼ਾ ਜਿਹੜਾ ਹੈਗਾ ਅਗਰ ਬੰਦਾ ਬੱਚਾ ਕੋਈ ਕਰਦਾ ਹੈ ਤਾਂ ਉਹ ਗਲਤ ਹੀ ਹੁੰਦਾ ਹੈ, ਚਾਹੇ ਉਹਦੀ ਆਪਣੀ ਸਿਹਤ ਵਾਸਤੇ ਕਹਿ ਲਓ, ਆਪਣੇ ਪਰਿਵਾਰ ਵਾਸਤੇ ਕਹਿ ਲਓ ਤੇ ਸਮਾਜ ਵਾਸਤੇ, ਕਿਉਂਕਿ ਇਹਨਾਂ ਦਾ ਜਿਹੜਾ ਅਗਲਾ ਰੂਪ ਹੈਗਾ ਬਹੁਤ ਜ਼ਿਆਦਾ ਭੈੜਾ ਵਿਗੜੀ ਜਾਂਦਾ। ਜਿਵੇਂ ਤੁਸੀਂ ਆਮ, ਮੈਂ ਜ਼ਿਆਦਾ ਮਤਲਬ ਕਿ ਵਿਆਖਿਆ ਨਹੀਂ ਕਰੂੰਗਾ, ਤੁਸੀਂ ਦੇਖਦੇ ਹੀ ਆਮ ਹਾਲਾਤਾਂ ਦੇ ਵਿੱਚ
ਬਿਲਕੁਲ ਜੀ, ਸਹੀ।
ਬਿਲਕੁਲ
ਵੀ ਕਿੰਨਾ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਇਹ ਨਸ਼ਿਆਂ ਦੇ ਨਾਲ ਸਾਡੀ ਜਵਾਨੀ ਦਾ ਵੀ ਹੋ ਰਿਹਾ ਤੇ ਆਮ ਮਤਲਬ ਕਿ ਸਮਾਜ ਦਾ ਵੀ ਹੋ ਰਿਹਾ ਹੈ ਨਾ।
ਬਿਲਕੁਲ।
ਤੇ ਅਸੀਂ ਨਾਲ ਜੁੜੇ ਹੋਏ ਸੀਗੇ ਤੇ ਸਾਨੂੰ ਮਤਲਬ ਕਿ ਜਿਹੜੀ ਪਾਰਟੀ ਨੇ ਇੱਕ ਅਹੁਦਾ ਦਿੱਤਾ ਹੈ ਤੇ ਉਹ ਹੈਗਾ ਬਲਾਕ ਹਲਕਾ ਬਲਾਕ ਕੋਆਰਡੀਨੇਟਰ ਦਾ।
ਬਹੁਤ
ਤੇ ਬਾਕੀ ਆਪਣੀ ਅਗਲੇ ਜਿਹੜਾ ਹੈਗਾ ਵਿਸ਼ਾ ਹੈ ਕਿ ਆਪਣੇ ਪਿੰਡ ਦੇ ਵਿੱਚ ਜਿਹੜੀ ਛਿੰਝ ਹੋਣੀ ਸੀਗੀ, ਇਹ ਦੋ ਸਤੰਬਰ ਦੋ ਹਜ਼ਾਰ ਪੱਚੀ ਨੂੰ ਹੋਣੀ ਸੀਗੀ ਪਹਿਲਾਂ, ਤੇ ਉਸ ਟਾਈਮ ਮੀਂਹ ਬਹੁਤ ਜ਼ਿਆਦਾ ਪਿਆ ਤੇ ਉਹਦੇ ਕਰਕੇ ਸਾਨੂੰ ਪੋਸਟਪੋਨ ਕਰਨੀ ਪਈ ਸੀਗੀ, ਅਸੀਂ ਉਹਨੂੰ ਰੱਦ ਕਰਤਾ ਸੀਗਾ ਉਸ ਟਾਈਮ ਵਾਸਤੇ।
ਹਾਂਜੀ
ਤੇ ਹੁਣ ਅਸੀਂ ਦੁਬਾਰੇ ਜਿਹੜੀ ਹੈਗੀ ਆ ਉਹ ਸਤਾਈ ਤਰੀਕ ਦੀ ਜਿਹੜੀ ਹੈਗੀ ਦੁਬਾਰੇ ਛਿੰਝ ਰੱਖ ਲਈ ਹੈ।
ਹਾਂਜੀ।
ਤੇ ਉਹ ਸਾਰੀ ਜਿਹੜੀ ਸਾਡੇ ਪੰਚਾਇਤ ਮੈਂਬਰ ਤੇ ਹੋਰ ਜਿਹੜੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਸੀਗੇ, ਉਹਨਾਂ ਦੇ ਨਾਲ ਰਾਏ ਕਰਕੇ ਜਿਹੜੀ ਸਤਾਈ ਨੌ ਦੋ ਹਜ਼ਾਰ ਪੱਚੀ ਦੀ ਇਹ ਦੁਬਾਰੇ ਜਿਹੜੀ ਛਿੰਝ ਹੈਗੀ ਆਪਣੇ ਦੁਬਾਰੇ ਇੱਥੇ ਕਰਾਈ ਜਾਊਗੀ, ਆ ਰਹੀ ਸਤਾਈ ਨੂੰ।
ਜਿਹੜੀ ਆ ਰਹੀ ਸਤਾਈ ਤਰੀਕ ਹੈ ਜੀ।
ਹਾਂਜੀ। ਤੇ ਬਾਕੀ ਕੁਛ ਕੁ ਇਹਦੇ ਵਿੱਚ ਚੇਂਜਸ ਹੈਗੇ ਆ। ਪਹਿਲਾਂ ਅਸੀਂ ਇੱਕ ਜਿਹੜਾ ਬਾਈ ਅਮਰਜੀਤ ਸੀਗੇ, ਮਤਲਬ ਕਿ ਸਿੰਗਰ ਸੀਗੇ, ਉਹਨਾਂ ਨੇ ਆ ਕੇ ਮਤਲਬ ਕਿ ਉਹ ਕਰਨਾ ਸੀਗਾ, ਆਪਣਾ ਅਖਾੜਾ ਜਮਾਉਣਾ ਸੀਗਾ, ਪਰ ਆਪਣੀ ਜੋ ਹੁਣ ਇਸ ਟਾਈਮ ਦਾ ਦੌਰ ਚੱਲਿਆ ਏ ਤੇ ਉਹਦੇ ਕਰਕੇ ਅਸੀਂ ਮਤਲਬ ਕਿ ਜਿਹੜਾ ਹੜ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਸਾਰੇ ਪੰਜਾਬ ਦਾ ਹੋਇਆ ਤੇ ਪੂਰੇ ਪੰਜਾਬ ਦੇ ਵਿੱਚ ਕਹਿ ਲਓ ਇੱਕ ਤਰ੍ਹਾਂ ਦਾ ਸੋਗ ਦਾ ਮਾਹੌਲ ਹੈਗਾ ਨਾ, ਕਿੰਨਾ ਕੁ ਜ਼ਿਆਦਾ ਲੋਕ ਦੁਖੀ ਹੈਗੇ ਆ, ਹੜ੍ਹਾਂ ਦੇ ਨਾਲ ਪੀੜਤ ਬਹੁਤ ਜ਼ਿਆਦਾ ਲੋਕ ਹੈਗੇ ਆ, ਕਿੰਨਾ ਦੇ ਜਾਨਵਰ ਜਿਹੜੇ ਹੈਗੇ ਆ ਜਿਵੇਂ ਮੱਝਾਂ ਗਾਈਆਂ ਹੈਗੀਆਂ ਉਹ ਚਲੇ ਗਈਆਂ ਹਨਾ, ਤੇ ਘਰਾਂ ਜਿਹੜੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਏ।
ਬਿਲਕੁਲ, ਬਹੁਤ ਬਹੁਤ ਮਾੜੇ ਹਾਲਾਤਾਂ ਚੋਂ ਪੰਜਾਬ ਇਸ ਵਕਤ ਗੁਜ਼ਰ ਰਿਹਾ ਜੀ। ਹਾਂਜੀ।
ਤੇ ਉਹਨੂੰ ਦੇਖਦੇ ਹੋਏ ਵੀ ਜਿਹੜਾ ਹੁਣ ਇਸ ਟਾਈਮ ਦਾ ਮਾਹੌਲ ਹੈ ਵੀ ਆਪਾਂ ਜਿਹੜਾ ਹੈਗਾ ਇਹ ਨੱਚਣ ਟੱਪਣੇ ਵਾਲਾ ਜਿਹੜਾ ਸੱਭਿਆਚਾਰਕ ਆ ਉਹਨੂੰ ਆਪਾਂ ਹਾਲ ਦੀ ਘੜੀ ਡ੍ਰੌਪ ਕਰ ਦਈਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਹੋਇਆ ਤਾਂ ਆਪਾਂ ਜ਼ਰੂਰ ਮਤਲਬ ਕਿ ਉਹ ਕਰਾਂਗੇ।
ਬਹੁਤ ਵਧੀਆ ਸੋਚ ਹੈ। ਚਲੋ ਮੌਕਾ ਦਿੱਤਾ ਫਿਰ ਹੋ ਜੂਗਾ।
ਹਾਂਜੀ, ਪਰ ਹੁਣ ਦੇ ਟਾਈਮ ਦੇ ਵਿੱਚ ਮਤਲਬ ਕਿ ਇਸ ਚੀਜ਼ ਦੀ ਜ਼ਰੂਰਤ ਨਹੀਂ ਹੈਗੀ।
ਟਾਈਮ ਦੇ ਮੁਤਾਬਕ
ਨਾ ਨਾ ਸਰਪੰਚ ਸਾਹਿਬ, ਇਹ ਚੀਜ਼ ਦੇ ਵਿੱਚ ਇਹ ਤੁਹਾਡੀ ਸੋਚਣੀ ਦੇ ਵਿੱਚ ਅਸੀਂ ਵੀ ਤੁਹਾਡੇ ਨਾਲ ਐਗਰੀ ਹਾਂ ਜੀ।
ਤੇ ਬਾਕੀ ਹਾਂਜੀ
ਅਸੀਂ ਤੁਹਾਡੀ ਇਹ ਚੀਜ਼ ਦੇ ਵਿੱਚ ਧੰਨਵਾਦ ਕਰਦੇ ਹਾਂ ਕਿ ਚਲੋ, ਕਿਉਂਕਿ ਪੰਜਾਬ ਦੇ ਨਾਲ ਆਪਾਂ ਸਾਰੇ ਹਾਂ, ਅਗਰ ਸਾਡਾ ਪੰਜਾਬ ਖੁਸ਼ਹਾਲ ਆ ਤਾਂ ਅਸੀਂ ਖੁਸ਼ਹਾਲ ਆ।
ਬਿਲਕੁਲ ਜੀ, ਸਹੀ ਗੱਲ ਹੈ। ਹੂੰ ਸਹੀ ਹੈ ਜੀ।
ਇਹ ਤੁਸੀਂ ਬਹੁਤ ਵਧੀਆ ਸੋਚਿਆ ਜੀ ਜੋ ਤੁਸੀਂ ਸਿੰਗਰ ਦਾ ਕੈਂਸਲ ਕਰਿਆ।
ਹਾਂਜੀ,
ਸੋ ਜਿਹੜੀ ਇਹ ਭਲਵਾਨਾਂ ਵਾਲੀ ਹੈ, ਇਹ ਤਾਂ ਸੁੱਖ ਹੈ ਜੀ, ਇਹ ਦੇਣੀ ਪੈਂਦੀ ਆ।
ਇਹ ਸੁੱਖ ਹੈ ਜੀ ਪਿੰਡ ਦੀ। ਇਹ ਹਰ ਸਾਲ ਮਤਲਬ ਕਿ ਹੁਣ ਤੱਕ ਸਾਡੇ ਕਹਿੰਦੇ ਵੀ ਮੈਂ ਬੜਿਆਂ ਤੋਂ ਵੀ ਪੁੱਛਿਆ ਹੈ, ਫਾਦਰ ਸਾਹਿਬ ਨਾਲ ਤੋਂ ਵੀ ਪੁੱਛ ਲਿਆ, ਸਾਰਿਆਂ ਤੋਂ ਪੁੱਛ ਲਿਆ, ਉਹ ਕਹਿੰਦੇ ਵੀ ਇਹ ਤਾਂ ਸਾਨੂੰ ਪਤਾ ਹੀ ਨਹੀਂ ਵੀ ਕਦ ਤੋਂ ਚੱਲਦੀ ਆ ਰਹੀ ਹੈ।
ਪਰੰਪਰਾ ਚੱਲਦੀ ਹੈ ਨਾ, ਬਿਲਕੁਲ ਸਹੀ ਹੈ, ਪਰੰਪਰਾ ਪੁਰਾਣੀ
ਬਿਲਕੁਲ ਬਿਲਕੁਲ
ਜਿਹੜੀ ਜਦ ਚੱਲਦੇ ਮਤਲਬ ਕਿ ਟ੍ਰੈਡੀਸ਼ਨ ਚੱਲਦਾ ਆ ਰਿਹਾ, ਉਹਨੂੰ ਆਪਾਂ ਮਤਲਬ ਕਿ ਨਾ ਵਿੱਚ ਰੋਕੀਏ ਤਾਂ ਉਹਨੂੰ ਐਜ਼ it is carry ਕਰੀਏ ਹਨਾ।
ਸਾਰੇ।
ਬਿਲਕੁਲ ਬਿਲਕੁਲ।
ਤੇ ਉਹ ਮਤਲਬ ਕਿ ਜਿਹੜੀ ਛਿੰਝ ਆਪਾਂ ਪ੍ਰੋਪਰ ਕਰਾਵਾਂਗੇ ਜੀ, ਉਹ ਆਪਣੀ ਸਤਾਈ ਤਰੀਕ ਦੀ ਹੈਗੀ ਹੈ, ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਿਹੜੀ ਹੈਗੀ ਹੈ ਉਸੇ ਤਰੀਕੇ ਨਾਲ ਹੋਊਗੀ ਜਿਵੇਂ ਪਹਿਲਾਂ ਹੁੰਦੀ ਹੈ।
ਬਿਲਕੁਲ ਸਹੀ ਹੈ।
ਠੀਕ ਹੈ ਜੀ।
ਤੇ ਬਾਕੀ ਅੱਗੇ ਦਾ ਜਿਹੜਾ ਹੈਗਾ ਇਹ ਆਪਾਂ ਜਿੱਦਾਂ ਜਿੱਦਾਂ ਵੀ ਹੋਇਆ ਆਪਾਂ ਨਾਲ ਦੀ ਨਾਲ ਅਪਡੇਟ ਹੈਗਾ ਇਹਦਾ ਕਰੀ ਜਾਵਾਂਗੇ।
ਸੋ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਸਰਪੰਚ ਸਾਹਿਬ, ਇੱਕ ਹੁਣ ਬਹੁਤ ਹੀ ਮੁੱਦਾ ਭਖਿਆ ਹੋਇਆ ਪ੍ਰਵਾਸੀਆਂ ਦਾ।
ਹੂੰ ਪ੍ਰਵਾਸੀਆਂ।
ਸੋ ਆਪਾਂ ਨੇ ਦੇਖਿਆ ਕਿ ਆ ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਪਿੰਡ, ਮੇਰੇ ਖਿਆਲ ਲੂਈਆਂ ਪਿੰਡ ਹੈ ਜੀ ਇੱਕ, ਉੱਥੇ ਇੱਕ ਪ੍ਰਵਾਸੀ ਨੇ ਪੰਜ ਸਾਲ ਦੇ ਬੱਚੇ ਦੇ ਨਾਲ ਬੜੀ ਹੀ ਘਿਨਾਉਣੀ ਹਰਕਤ ਕੀਤੀ ਹੈ ਜੀ, ਉਹਨੇ ਦਰਿੰਦਗੀ ਕੀਤੀ ਹੈ ਜੀ ਬੱਚੇ ਦੇ ਨਾਲ।
ਬਿਲਕੁਲ ਜੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਿਲਕੁਲ।
ਸੋ ਇਹ ਕੋਈ ਪਹਿਲੀ ਹਰਕਤ ਨਹੀਂ ਹੈਗੀ, ਪ੍ਰਵਾਸੀਆਂ ਵੱਲੋਂ ਪਹਿਲਾਂ ਵੀ ਬਹੁਤ ਸਾਰੀਆਂ ਹਰਕਤਾਂ ਕੀਤੀਆਂ ਗਈਆਂ।
ਹੂੰ ਹੂੰ
ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀਆਂ ਪੱਗਾਂ ਨੂੰ ਵੀ ਹੱਥਾਂ ਪਾਈਆਂ ਗਈਆਂ ਤੇ ਹੁਣ ਤਾਂ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੇ ਘਰਾਂ ਤੱਕ ਪਹੁੰਚ ਹੋ ਗਈ ਆ। ਪੰਜਾਬੀਆਂ ਦੀਆਂ ਇੱਜ਼ਤਾਂ ਨੂੰ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਹੱਥ ਪੈਣ ਲੱਗ ਗਿਆ ਏ।
ਬਿਲਕੁਲ ਜੀ,
ਸੋ ਹੁਣ ਆਪਾਂ ਵੀਡੀਓ ਅਕਸਰ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀਆਂ, ਕਈ ਪਿੰਡਾਂ ਨੇ ਮਤੇ ਵੀ ਲਿਖੇ ਆ ਜੀ, ਮਤੇ ਪਾਸ ਕੀਤੇ ਆ, ਕਈ ਪ੍ਰਵਾਸੀਆਂ ਨੂੰ ਪਿੰਡਾਂ ਤੋਂ ਬਾਹਰ ਕੱਢਿਆ ਜਾ ਰਿਹਾ, ਬਾਈਕਾਟ ਕੀਤਾ ਜਾ ਰਿਹਾ ਤੇ ਕਈ ਪਿੰਡਾਂ ਨੇ ਸਰਪੰਚਾਂ ਨੇ ਜਿਹੜੇ ਪ੍ਰਵਾਸੀਆਂ ਦੇ ਪਿੰਡਾਂ ਦੇ ਵਿੱਚ ਆਧਾਰ ਕਾਰਡ ਬਣੇ ਸਨ ਜਾਂ ਫਿਰ ਉਹਨਾਂ ਦੇ ਵੋਟਰ ਕਾਰਡ ਬਣੇ ਸਨ, ਉਹ ਵੀ ਜ਼ਬਤ ਕੀਤੇ ਗਏ ਆ, ਆਪਣੇ ਕੋਲ ਰੱਖੇ ਗਏ ਆ ਤੇ ਉਹਨਾਂ ਨੂੰ ਪਿੰਡਾਂ ਵਿੱਚੋਂ ਇੱਕ ਆਪਾਂ ਕਹਿ ਸਕਦੇ ਕਿ ਪੰਜਾਬ ਨਿਕਾਲਾ ਉਹਨਾਂ ਨੂੰ ਦਿੱਤਾ ਗਿਆ।
ਹੂੰ ਹਾਂਜੀ, ਬਿਲਕੁਲ
ਸੋ ਤੁਸੀਂ ਆਪਣੇ ਬੇਲੇ ਦੇ ਵਿੱਚ ਵੀ ਬਹੁਤ ਸਾਰੇ ਪ੍ਰਵਾਸੀ ਆ ਕੇ ਬਸੇ ਹੋਏ ਆ, ਮੈਨੂੰ ਲੱਗਦਾ ਆਪਾਂ ਨੂੰ ਵੀ ਨਹੀਂ ਪਤਾ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਆਏ ਹੋਏ ਆ, ਉਹਨਾਂ ਦੀ ਕਿਆ ਡਿਟੇਲ ਆ ਤੇ ਕਿਆ ਤੁਸੀਂ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਕਰਵਾਈ ਹੈ ਜੀ ਜਾਂ ਫਿਰ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਉਣ ਬਾਰੇ ਕੋਈ ਅੱਗੇ ਕਾਰਵਾਈ ਕਰੀ ਹੈ ਜੀ?
ਸਹੀ ਹੈ, ਬਿਲਕੁਲ। ਇਹਦੇ ਬਾਰੇ ਵੀ ਮੈਂ ਅੱਗੇ ਤੁਹਾਡੇ ਨਾਲ ਮਤਲਬ ਕਿ ਚਰਚਾ ਕਰੂੰਗਾ, ਇਹਦੇ ਬਾਰੇ ਵੀ ਦੱਸਦਾ ਤੁਹਾਡੇ ਨਾਲ। ਤੇ ਮੈਂ ਹੁਣ ਤੱਕ ਜਿਹੜਾ ਅਸੀਂ ਦੇਖਿਆ ਵੀ ਸਾਡੇ ਕੋਲ ਤਕਰੀਬਨ ਇੱਥੇ ਪਿੰਡ ਦੇ ਵਿੱਚ ਜਿਹੜੀਆਂ ਪੁਰਾਣੀਆਂ ਵੋਟਾਂ ਜਿਹੜੀਆਂ ਬਣੀਆਂ ਹੋਈਆਂ, ਤੇ ਹੁਣ ਜੇ ਆਪਾਂ ਮੈਂ ਦੇਖਾਂ ਨਾ ਇੱਥੇ ਜਿਹੜੇ ਸਾਡੇ ਨੌਜਵਾਨ ਮੁੰਡੇ ਕੁੜੀਆਂ ਏ, ਉਹਨਾਂ ਦੀਆਂ ਹਲੇ ਪੰਚਾਇਤੀ ਜਾਂ ਕਹਿ ਲਓ ਵੀ ਉਹਦੇ 'ਚ ਵੋਟਾਂ ਦੇ ਵਿੱਚ ਨਾਮ ਨਹੀਂ ਹੈਗਾ, ਪਰ ਬਹੁਤ ਸਾਰੇ ਪ੍ਰਵਾਸੀਆਂ ਦੇ ਮਤਲਬ ਕਿ ਹੈਗਾ ਉਹ ਪੱਚੀ ਤੋਂ ਤੀਹ ਬੰਦੇ ਇਹ ਜੇ ਜਿਨ੍ਹਾਂ ਦਾ ਮਤਲਬ ਕਿ ਨਾਮ ਹੈ, ਪਰ ਉਹ ਰਹਿ ਰਹੇ ਅੱਜ ਵੀ ਕਿਰਾਏ ਤੇ, ਉਹਨਾਂ ਦਾ ਆਪਣਾ ਕੋਈ ਮਕਾਨ ਨਹੀਂ ਇੱਥੇ ਜਾਂ ਕੋਈ ਵੀ ਜਗ੍ਹਾ ਨਹੀਂ ਖਰੀਦੀ ਹੋਈ।
ਹਾਂਜੀ, ਬਿਲਕੁਲ ਜੀ। ਹੂੰ
ਹੁਣ ਇਹ ਨਹੀਂ ਪਤਾ ਵੀ ਕਿਸ ਆਧਾਰ ਤੇ ਉਹਨਾਂ ਨੂੰ ਵੈਰੀਫਾਈ ਕਰਕੇ ਉਹ ਕੀਤਾ ਗਿਆ, ਉਹਨਾਂ ਨੂੰ ਇੱਥੇ ਜਿਹੜਾ ਬਸਿੰਦੇ ਜਿਹੜੇ ਹੈਗੇ ਆਪਣੇ ਬੇਲੇ ਦੇ ਬਣਾਏ ਆ, ਤਾਂ ਉਹ ਵੀ ਮਤਲਬ ਕਿ ਦੇਖਣਾ ਚਾਹੀਦਾ ਵੀ ਕਿਉਂ ਬਣਾਏ ਗਏ ਆ।
ਹਾਂਜੀ, ਹੂੰ
ਪਰ ਹੁਣ ਤੱਕ ਜਿੰਨੇ ਵੀ ਮਤਲਬ ਕਿ ਮੇਰੇ ਪਾਸ ਪ੍ਰਵਾਸੀ ਆਏ ਆ, ਜਿਨ੍ਹਾਂ ਨੇ ਆਪਣਾ ਕੋਈ ਮਕਾਨ ਨਹੀਂ ਬਣਾਇਆ ਜਾਂ ਕੁਝ ਨਹੀਂ ਬਣਾਇਆ ਹੈਗਾ, ਮੈਂ ਸਭ ਨੂੰ ਡਿਨਾਈ ਕੀਤਾ ਵੀ ਮੈਂ ਤੁਹਾਡਾ ਇੱਥੇ ਆਧਾਰ ਕਾਰਡ ਵਾਸਤੇ ਜਿਹੜਾ ਹੈਗਾ ਵੀ ਨਹੀਂ ਵੈਰੀਫਿਕੇਸ਼ਨ ਕਰੂੰਗਾ ਹੈਗਾ, ਨਾ
ਠੀਕ ਹੈ ਜੀ,
ਬਿਲਕੁਲ ਬਿਲਕੁਲ ਜੀ।
ਮੈਂ ਉਹਨਾਂ ਨੂੰ ਮਤਲਬ ਕਿ ਕੋਈ ਵੀ ਸਾਈਨ ਕਰਕੇ ਦਿੱਤੇ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹੀ ਆ।
ਤੁਸੀਂ ਵੋਟਾਂ ਤੋਂ ਪਹਿਲਾਂ ਵੀ ਇਹ ਵਾਅਦਾ ਕੀਤਾ ਸੀ।
ਹਾਂ ਬਿਲਕੁਲ ਜੀ। ਤੇ ਮਤਲਬ ਕਿ ਇਹ ਹੁਣ ਆਪਾਂ ਅੱਗੇ ਨੂੰ ਵੀ ਇਹੀ ਚੀਜ਼ ਕਰਨੀ ਆ। ਇਹ ਜ਼ਰੂਰੀ ਨਹੀਂ ਹੈਗਾ ਕਿ ਮਤਲਬ ਕਿ ਆਪਾਂ ਯੂਪੀ ਬਿਹਾਰ ਦੀ ਗੱਲ ਕਰੀਏ, ਹੁਣ ਆਪਾਂ ਨੇਪਾਲ ਦੇ ਵਿੱਚ ਦੇਖਿਆ ਉੱਥੇ ਤੋਂ ਵੀ ਪੰਦਰਾਂ ਸੋਲਾਂ ਸੌ ਬੰਦਾ ਜਿਹੜਾ ਹੈਗਾ ਜੇਲ੍ਹ ਦਾ ਤੁਰ ਕੇ ਭੱਜਿਆ।
ਜੇਲ੍ਹ ਚੋਂ ਫਰਾਰ ਹੋਇਆ ਜੀ।
ਫਰਾਰ ਹੋਇਆ ਜੀ।
ਤੇ ਹੁਣ ਮੇਰੀ ਬੇਨਤੀ ਜਿਹੜੀ ਹੈਗੀ ਸਾਡੇ ਦੁਕਾਨਦਾਰ ਭਰਾਵਾਂ ਨੂੰ ਹੈ,
ਹਾਂਜੀ ਹਾਂਜੀ।
ਹੂੰ
ਜਿਹੜੇ ਮਤਲਬ ਕਿ ਫਾਸਟ ਫੂਡ ਦਾ ਕੰਮ ਕਰਦੇ ਜਾਂ ਹੋਰ ਇਹੋ ਜਿਹੇ ਕੰਮ ਕਰਦੇ ਆ, ਕਿ ਤੁਹਾਡੇ ਕੋਲ ਇਹਨਾਂ ਬੰਦਿਆਂ ਨਹੀਂ ਆਉਣਾ ਹੈ ਜਿਹੜੇ ਉੱਥੇ
ਹੂੰ
ਨੇਪਾਲੀਆਂ ਦਾ ਜਿੰਨੇ ਵੀ ਆਉਣਾ, ਫਾਸਟ ਫੂਡ ਦੀ ਦੁਕਾਨਾਂ ਤੇ ਜ਼ਿਆਦਾ।
ਤੋਂ ਭੱਜ ਕੇ ਆਉਣਾ ਜਾਂ ਹੋ ਸਕਦਾ ਕੋਈ ਹੈ ਵੀ ਜੇ ਅਗਰ ਉਹ ਤੁਹਾਡੇ ਕੋਲ ਆਉਂਦੇ ਆ, ਤੁਸੀਂ ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ। ਤੇ ਅਸੀਂ ਤਾਂ ਮੈਂ ਤੇ ਹਰਵੰਸ ਵੀਰ ਨੇ ਅਸੀਂ ਪਹਿਲਾਂ ਵੀ ਮਤਲਬ ਕਿ ਇੱਕ ਦੋ ਵਾਰੀ ਇੱਥੇ ਜਿਹੜੇ ਕੂੜਾ ਵਗੈਰਾ ਚੱਕਣ ਮਤਲਬ ਕਿ ਆਉਂਦੇ ਆ, ਜਿਹੜੇ ਕਬਾੜੀਏ ਕਹਿੰਦੇ ਜਿਹਨੂੰ ਆਪਾਂ
ਹੂੰ ਹਾਂਜੀ ਹਾਂਜੀ
ਕੁਆੜੀ ਬੰਗਾਲੇ ਆ ਜੀ,
ਕਬਾੜੀਏ ਹੈ ਨਾ ਆਉਂਦੇ, ਬੰਗਾਲੇ ਆਉਂਦੇ ਆ, ਅਸੀਂ ਦੋ ਤਿੰਨ ਵਾਰੀ ਰੋਕ ਕੇ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਇੱਕ ਤਾਂ ਆਪਣੇ ਜਦੋਂ ਤੁਸੀਂ ਇੱਥੇ ਐਂਟਰ ਕਰਨਾ ਹੈ ਤਾਂ ਪੰਚਾਇਤ ਕੋਲ ਘੱਟੋ ਘੱਟ ਆਪਣੀ ਹਾਜ਼ਰੀ ਲਾ ਕੇ ਜਾਇਆ ਕਰੋ ਵੀ ਅਸੀਂ ਇੱਥੇ ਆਏ ਹਾਂ, ਆਪਣਾ
ਹਾਂਜੀ ਹਾਂਜੀ,
ਔਰ ਆਈਡੀ ਵਗੈਰਾ ਦੇਣੀ ਹੈ ਜੀ।
ਆਧਾਰ ਕਾਰਡ ਜਿਹੜੇ ਹੈਗੇ ਆਈਡੀ ਵਗੈਰਾ ਪਹੁੰਚਦੀ ਕਰਿਆ ਕਰੋ।
ਬਿਲਕੁਲ ਜੀ।
ਪਰ ਜਿਹੜੀ ਸਭ ਤੋਂ ਵਧੀਆ ਚੀਜ਼ ਕਿਆ ਹੈਗੀ ਆ, ਜੇ ਆਪਾਂ ਉਹਨਾਂ ਦੇ ਪੀਸੀਸੀ ਲੈ ਲਈਏ, ਜਾਂ ਪੁਲਿਸ ਕਰੈਕਟਰ ਸਰਟੀਫਿਕੇਟ ਇੱਕ ਮਤਲਬ ਕਿ ਬਣਦਾ ਹੈ ਸਾਂਝ ਕੇਂਦਰ ਦੇ ਵਿੱਚ, ਬਹੁਤਾ ਜ਼ਿਆਦਾ ਖਰਚਾ ਨਹੀਂ, ਪੰਜਾਹ ਸੱਠ ਰੁਪਏ ਦਾ ਮਤਲਬ ਕਿ ਸ਼ਾਇਦ ਜਾਂ ਸੌ ਰੁਪਏ ਦਾ ਵੱਧ ਤੋਂ ਵੱਧ ਖਰਚਾ ਹੈਗਾ ਏ।
ਹੂੰ
ਤੇ ਉਹ ਪੁਲਿਸ ਆਪਣੇ ਆਪ ਇੱਕ ਵੈਰੀਫਿਕੇਸ਼ਨ ਕਰਾ ਕੇ ਜਿਹੜੇ ਉਹਦੇ ਚਲੋ ਵੀ ਜਿੱਥੇ ਦਾ ਉਹ ਵਸਿੰਦਾ ਏ ਉੱਥੇ ਤੋਂ ਵੀ ਨਾਲ ਵੈਰੀਫਿਕੇਸ਼ਨ ਕਰਾ ਕੇ ਤੇ ਇੱਥੇ ਲੋਕਲ ਵੈਰੀਫਿਕੇਸ਼ਨ ਕਰਾ ਕੇ ਸਾਨੂੰ ਦਿੰਦੀ ਹੁੰਦੀ ਇੱਕ ਸਰਟੀਫਿਕੇਟ ਵੀ ਹਾਂ ਵੀ ਇਹਦੇ ਪਰ ਕੋਈ ਮੁਕੱਦਮਾ ਨਹੀਂ ਹੈਗਾ ਜਾਂ ਕੋਈ ਕੇਸ ਨਹੀਂ ਹੈਗਾ।
ਠੀਕ ਹੈ। ਹਾਂਜੀ,
ਉਹ 'ਚ ਇੱਕ ਬੈਨੀਫਿਟ ਹੋਰ ਹੋ ਜਾਊਗਾ।
ਠੀਕ ਹੈ ਜੀ, ਬਿਲਕੁਲ।
ਮੰਨ ਲਓ ਵੀ ਅੱਜ ਪੰਜ ਸਾਲ ਪਹਿਲਾਂ ਉਰੇ ਕੋਈ ਆਇਆ ਸੀਗਾ, ਕੋਈ ਕ੍ਰਾਈਮ ਕਰਕੇ ਆਇਆ ਸੀਗਾ, ਅੱਜ ਅਸੀਂ ਮਤਲਬ ਕਿ ਇਸ ਮੁੱਦੇ ਤੇ ਚੱਲਦੇ ਉਹਦੀ ਪੀਸੀਸੀ ਕਰਾ ਲਈਏ ਤਾਂ ਉਹ
ਹੂੰ
ਬੰਦਾ ਕੋਈ ਦਾ ਸਿਲੈਕਟ ਹੋ ਜਾਂਦਾ ਜੀ।
ਬੰਦਾ ਵੀ ਫੜਿਆ ਜਾ ਸਕਦਾ, ਉਹ ਬੰਦਾ ਵੀ ਫੜਿਆ ਜਾ ਸਕਦਾ ਏ ਨਾ।
ਠੀਕ ਹੈ ਜੀ।
ਇਦਾਂ ਦੇ ਬਹੁਤ ਸਾਰੇ ਲੋਕ ਹੈ। ਅੱਛਾ, ਇੱਕ ਚੀਜ਼ ਹੋਰ ਵੀ ਹੈ, ਜਿਹਨੂੰ ਆਪਾਂ ਨੇ ਕਹਿਣਾ, ਜੇ ਉਹਦਾ ਕੋਈ ਇਹੋ ਜਿਹੀ ਗੱਲਬਾਤ ਹੋਈ ਉਹਨੇ ਵੈਸੇ ਹੀ ਭੱਜਣਾ ਇੱਥੇ ਸਾਡਾ ਪਿੰਡ ਛੱਡ ਕੇ, ਡਰ ਪੈ ਜਾਊਗਾ।
ਹੂੰ ਬਿਲਕੁਲ, ਡਰ ਪੈ ਜਾਊਗਾ ਜੀ।
ਤਾਂ ਇਹ ਹੈ ਕਿ ਵੀ ਸਾਰੇ ਪਿੰਡ ਵਾਲਿਆਂ ਨੂੰ ਚਾਹੀਦਾ ਕਿ ਆਪਾਂ ਜਿਹੜੇ ਬੰਦੇ ਆਪਾਂ ਆਪਣੇ ਕੋਲ ਕਿਰਾਏ ਪਰ ਰੱਖੇ ਆ, ਆਪਾਂ ਉਹਨਾਂ ਦੀਆਂ ਪੀਸੀਸੀ ਕਰਾ ਕੇ ਲਈ, ਕਿਉਂਕਿ ਇਹਨਾਂ ਨੇ ਹੋਰ ਪਾਸੇ ਤਾਂ ਰਹਿਣਾ ਨਹੀਂ ਕਿਤੇ ਵੀ, ਜਾਂ ਕਿਸੇ ਦੀ ਮੋਟਰ ਪਰ ਰਹੂਗੇ ਆ ਕੇ, ਜਾਂ ਫਿਰ ਕਿਤੇ ਕਿਰਾਇਆ ਮਤਲਬ ਕਿਰਾਏ ਤੇ ਮਕਾਨ ਲੈ ਕੇ ਰਹੂਗੇ।
ਹੂੰ ਬਿਲਕੁਲ ਜੀ।
ਤਾਂ ਸਭ ਤੋਂ ਪਹਿਲਾਂ ਬਣਦਾ ਵੀ ਅਸੀਂ ਮਤਲਬ ਕਿ ਚਲੋ ਆਪਣੇ ਵੱਲੋਂ ਤਾਂ ਇਹ ਕਰਦੇ ਹਾਂ ਵੀ ਹਾਂ ਪਿੰਡ ਦੇ ਵਿੱਚ ਜਿਹੜੇ ਹੈਗੇ ਉਹਨਾਂ ਦੇ ਪੀਸੀਸੀ ਸਾਡੇ ਕੋਲ ਜਮ੍ਹਾਂ ਕਰਾਓ, ਪਰ ਮੇਨ ਬਣਦਾ ਵੀ ਜਿਹੜੇ ਬੰਦੇ ਕਿਰਾਏ ਮਕਾਨ ਮਾਲਕ ਹੈ,
ਹੂੰ
ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ ਜੀ। ਹਾਂ,
ਹਾਂ
ਤੁਸੀਂ ਮਤਲਬ ਕਿ ਉਹਦੀ ਪੀਸੀਸੀ ਕਰਾਓ, ਕਿਉਂਕਿ ਇੱਕ ਗਵਰਨਮੈਂਟ ਆਫ ਇੰਡੀਆ the law ਵੀ ਹੈ, ਜੇ ਅਗਰ ਤੁਸੀਂ ਕੋਈ ਵੀ ਕਿਰਾਏਦਾਰ ਮਤਲਬ ਕਿ ਪੇਇੰਗ ਗੈਸਟ ਰੱਖਣਾ ਹੈ ਨਾ, ਤਾਂ ਉਹਦੇ ਵਾਸਤੇ ਉਹਦੀ ਪੀਸੀਸੀ ਬਹੁਤ ਜ਼ਰੂਰੀ ਹੁੰਦੀ ਹੈ।
ਹਾਂਜੀ, ਓਕੇ।
ਜੇ ਕਿਤੇ ਇਸ ਲਾਅ ਨੂੰ ਆਪਾਂ ਬਹੁਤ ਵਧੀਆ ਪਹਿਲਾਂ ਹੀ ਵਧੀਆ ਤਰੀਕੇ ਨਾਲ ਲੈ ਲੈਂਦੇ ਨਾ, ਤਾਂ ਹੁਣ ਤੱਕ ਇਹੋ ਜਿਹੀ ਨੌਬਤ ਨਹੀਂ ਸੀ ਆਉਣੀ ਹੈਗੀ।
ਹੂੰ
ਹੁਣ ਅਸੀਂ ਵੀ ਮਤਲਬ ਕਿ ਬਹੁਤ ਵਾਰੀ ਕੀਤੇ ਰੱਖੇ ਆ, ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਸੀਗੀ ਹਨਾ, ਵੀ ਮੱਝਾਂ ਮੁੱਝਾਂ ਦਾ ਸਾਡਾ ਕੰਮ ਸੀਗਾ ਤੇ ਕੋਈ ਭਈਆ ਰੱਖ ਲਿਆ ਜਾਂ ਹੋਰ ਆ ਘਰ ਦੇ
ਬਿਲਕੁਲ ਜੀ।
ਰੱਖਣੇ ਪੈਂਦੇ ਆ ਜੀ।
ਵਿੱਚ ਹਨਾ,
ਹਾਂਜੀ, ਮਜਬੂਰ ਰੱਖਣੇ ਪੈਂਦੇ।
ਹੂੰ
ਤੇ ਫਾਦਰ ਸਾਹਿਬ ਨੇ ਸ਼ੁਰੂ ਤੋਂ ਇਦਾਂ ਕੀਤਾ ਵੀ ਉਹ ਬੰਦੇ ਦਾ ਆਧਾਰ ਕਾਰਡ ਲਿਆ ਤੇ ਉਹਨੂੰ ਨਹੀਂ ਕੁਝ ਵੀ ਕਿਹਾ ਹੈਗਾ, ਉਹ ਤੇ ਫੋਟੋਆਂ ਲੈ ਲਈਆਂ, ਸਿੱਧਾ ਜਾ ਕੇ ਚੌਂਕੀ ਦੇ ਵਿੱਚ ਦੇਤਾ ਵੀ ਭਾਈ ਇਹਦੀ ਵੈਰੀਫਿਕੇਸ਼ਨ ਕਰਾ ਕੇ ਦਿਓ।
ਹੂੰ ਬਹੁਤ ਵਧੀਆ ਜੀ, ਉਹ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਦੀ ਬਣ ਗਈ।
ਤੇ ਹਾਂ ਪ੍ਰਸ਼ਾਸਨ ਦੀ ਬਣ ਜਾਂਦੀ ਆ। ਉਸ ਤੋਂ ਬਾਅਦ ਜੇ ਕੋਈ ਉਹਦੀ ਗੱਲਬਾਤ ਹੋਈ, ਉਹਨੂੰ ਦੱਸਿਆ ਨਹੀਂ ਹੈਗਾ, ਹੋ ਸਕਦਾ ਕੋਈ ਕੋਈ ਕ੍ਰਾਈਮ ਨਿਕਲਿਆ ਹੋਵੇ, ਉਹਨੂੰ ਚੁਕਾ ਦੇਣਾ ਸੀ ਵੀ ਭਾਈ ਨੂੰ ਚੱਕ ਕੇ ਲੈ ਜਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਗਰ ਅਗਰ ਕੋਈ ਬਿਨਾਂ ਪੀਵੀ, ਜਿੱਦਾਂ ਤੁਸੀਂ ਕਹਿੰਦੇ ਆ, ਵੈਰੀਫਿਕੇਸ਼ਨ ਕਰੇ ਬਿਨਾਂ ਕੋਈ ਮਕਾਨ ਮਾਲਕ ਰੱਖਦਾ ਹੈ ਜਾਂ ਕੋਈ ਦੁਕਾਨਦਾਰ ਰੱਖਦਾ ਹੈ, ਤਾਂ ਕਾਰਵਾਈ ਫਿਰ ਉਹਨਾਂ ਤੇ ਵੀ ਹੋਣੀ ਹੈ, ਹਨਾ ਜੀ, ਅਗਰ ਏਦਾਂ ਰੱਖਦੇ ਆ।
ਹਾਂ ਹਾਂ ਪੀਸੀ ਹਾਂ ਕਾਰਵਾਈ ਉਹਨਾਂ ਤੇ ਹੀ ਹੋਣੀ ਹੈ ਜੀ, ਜਿਹੜਾ ਬੰਦੇ ਨੇ ਉਹਨੂੰ ਰੱਖਿਆ ਹੈ ਨਾ। ਹੁਣ ਆਪਾਂ ਮਤਲਬ ਕਿ ਕੋਈ ਵੀ ਆ, ਅਸੀਂ ਤਾਂ ਉਹਨਾਂ ਤੋਂ ਇਨਕਮ ਲੈ ਰਹੇ ਹਾਂ, ਤਾਂ ਉਹਦੇ ਜਿਹੜੇ ਵੀ ਕਾਰਿਆ ਉਹਦੀ ਵੀ ਜ਼ਿੰਮੇਵਾਰੀ ਸਾਡੀ ਹੋਣੀ ਹੈ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਜਾਂ ਤਾਂ ਫਿਰ ਆਪਾਂ ਇਹਨੂੰ ਮਤਲਬ ਕਿ ਪੂਰੇ ਲੀਗਲੀ ਤੌਰ ਤੇ ਚੱਲੀਏ ਵੀ ਹਾਂ ਪੀਸੀਸੀ ਕਰਾਈ ਆ, ਉਸ ਤੋਂ ਬਾਅਦ ਆਪਾਂ ਰਜਿਸਟਰ ਕਰਾਇਆ, ਤਾਂ ਚਲੋ ਅੱਗੇ ਜਿਹੜਾ ਹੈਗਾ ਤੇ ਉਹ ਜਦੋਂ ਨਿਕਲਿਆ ਵੀ ਕਲੀਅਰ ਆ, ਫਿਰ ਆਪਾਂ ਅੱਗੇ ਉਹਨਾਂ ਨੂੰ ਮਕਾਨ ਜਿਹੜਾ ਹੈਗਾ ਦੇ ਦਿਓ।
ਹਾਂ
ਠੀਕ ਹੈ ਨਾ।
ਬਹੁਤ ਵਧੀਆ ਜੀ।
ਇਹ ਚੀਜ਼ਾਂ ਜ਼ਰੂਰੀ ਹੈ ਵੀ ਪੀਸੀਸੀ ਸਭ ਤੋਂ ਵਧੀਆ ਹੱਲ ਹੈ ਇਹਦਾ, ਵੀ ਜਿਹੜਾ ਵੀ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਬਿਹਾਰੀ ਰਹਿੰਦੇ ਆ, ਭਈਏ ਰਹਿੰਦੇ ਆ, ਜਾਂ ਯੂਪੀ ਵਾਲੇ ਰਹਿੰਦੇ ਆ, ਜਾਂ ਨੇਪਾਲੀ ਆ, ਜਾਂ ਕਿਸੇ ਪਾਸੇ ਦੇ ਵੀ ਰਹਿੰਦੇ ਆ ਯਾਰ, ਜ਼ਰੂਰੀ ਨਹੀਂ ਹੈਗਾ ਪੰਜਾਬ ਤੋਂ ਬਾਹਰ ਦੇ ਪ੍ਰਦੇਸੀ ਹੋ ਜਾਂਦੇ ਆ, ਠੀਕ ਹੈ
ਹਾਂਜੀ, ਹੂੰ ਬਿਲਕੁਲ ਬਿਲਕੁਲ ਜੀ।
ਪਰਦੇਸੀ ਆਪਣੇ ਸਾਰਿਆਂ
ਨਾ, ਪ੍ਰਵਾਸੀ ਆ ਉਹ, ਤਾਂ ਉਹ ਮਤਲਬ ਕਿ ਆਪਣੀ ਪੀਸੀਸੀ ਜ਼ਰੂਰ ਆਪਣੇ ਮਤਲਬ ਕਿ ਚਾਹੇ ਜਿਹੜੇ ਮਕਾਨ ਮਾਲਕ ਆ ਉਹ ਲੈ ਕੇ ਸਰਪੰਚ ਤੱਕ ਪਹੁੰਚਦੇ ਕਰ ਦੇਵੇ, ਜਾਂ ਸਰਪੰਚ ਜਿਹੜਾ ਹੈਗਾ ਸਿੱਧਾ ਮਤਲਬ ਕਿ ਉਹ ਵੀ ਕਰ ਲੂੰਗਾ।
ਹੂੰ ਹੂੰ
ਹੁਣ ਅਸੀਂ ਮਤਲਬ ਕਿ ਹਰਬੰਸ ਵੀਰ ਉਹਨਾਂ ਨੇ ਸਾਰਾ ਮੁੱਦਾ ਚੁੱਕਿਆ ਹੋਇਆ ਤੇ ਅਸੀਂ ਇੱਕ ਦੋ ਵਾਰੀ ਅਨਾਉਂਸਮੈਂਟ ਵੀ ਇਹਦੀ ਕਰਾ ਦੇਣੀ ਹੈ ਵੀ ਜਿੰਨੇ ਵੀ ਪ੍ਰਵਾਸੀ ਹੈਗੇ ਆਪਣੀ ਪੀਸੀਸੀ ਕਰਾ ਕੇ ਸਾਡੇ ਕੋਲ ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜੇ ਜਮ੍ਹਾਂ ਕਰਵਾ ਦਿਓ।
ਹੂੰ
ਟਾਈਮ ਦੇ ਦੇ ਜੀ ਉਹਨਾਂ ਨੂੰ।
ਠੀਕ ਹੈ। ਅਗਰ ਕੋਈ ਪੰਦਰਾਂ ਦਿਨ ਦੇ ਵਿੱਚ ਨਹੀਂ ਦਿੰਦਾ?
ਹਾਂਜੀ, ਕਿਉਂਕਿ ਦੇਖੋ ਦੇਖੋ ਉਹ ਮੈਂ ਤੁਹਾਨੂੰ ਦੱਸਦਾ ਹਾਂ, ਉਹ ਪੰਦਰਾਂ ਦਿਨ ਦੇ ਵਿੱਚ ਕਿਆ ਚੀਜ਼ ਆ, ਉਹਨਾਂ ਨੂੰ ਇੱਕ ਸਲਿੱਪ ਮਿਲ ਜਾਣੀ ਹੈ ਜੀ।
ਠੀਕ ਹੈ ਜੀ।
ਉਹ ਸਲਿੱਪ ਦੇ ਆਧਾਰ ਤੇ ਤੁਸੀਂ ਮਤਲਬ ਕਿ ਸਾਨੂੰ ਪਤਾ ਲੱਗ ਜਾਂਦਾ ਵੀ ਹਾਂ ਕਿੰਨੇ ਦਿਨ ਬਾਅਦ ਸਾਡੇ ਕੋਲ ਨਿਕਲ ਕੇ ਆਉਣੀ ਹੈ।
ਹੂੰ
ਆਨਲਾਈਨ ਵੀ ਆਪਾਂ ਚੈੱਕ ਕਰ ਸਕਦੇ, ਉਹਦਾ ਟਰੈਕ ਕਰ ਹੋ ਜਾਂਦਾ ਸਾਰਾ ਕੁਝ, ਠੀਕ ਹੈ ਨਾ।
ਹਾਂਜੀ ਹਾਂਜੀ।
ਉਹ ਉਹਦੇ ਮੁਤਾਬਕ ਹੈਗਾ। ਜੇ ਮੰਨ ਲਓ ਵੀ ਹਾਂ ਕਈਆਂ ਨੂੰ ਟਾਈਮ ਵੱਧ ਲੱਗ ਗਿਆ, ਵੀ ਹੁਣ ਮੰਨ ਲਓ ਇੱਕ ਬੰਦਾ ਹੈ ਕੋਈ, ਇਹ ਬਾਈ ਮਤਲਬ ਕਿ ਏਬੀਸੀ ਕੋਈ ਬੰਦਾ ਹੈ, ਉਹ ਅੱਜ ਮਤਲਬ ਕਿ ਇੱਥੇ ਸਾਡੇ ਬੇਲੇ 'ਚ ਰਹਿ ਰਿਹਾ ਹੈ, ਉਹ ਤੋਂ ਪਹਿਲਾਂ ਉਹ ਪੰਜ ਸਾਲ ਹਰਿਆਣੇ ਚ ਲਾਇਆ ਆ, ਉਹ ਤੋਂ ਪਹਿਲਾਂ ਪੰਜ ਸਾਲ ਉਹ ਬਿਹਾਰ ਚ ਲਾਇਆ, ਉਹ ਤੋਂ ਪਹਿਲਾਂ ਯੂਪੀ ਚ ਲਾਇਆ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਉਹ ਸਾਰੀ ਵੈਰੀਫਿਕੇਸ਼ਨ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ। ਉਹ ਪੁਲਿਸ ਵਾਲਿਆਂ ਦਾ ਆਪਣਾ ਉਹ ਆ ਵੀ ਕਿੱਦਾਂ ਉਹਨਾਂ ਨੇ ਉਹ ਕਰਨਾ ਹੈ, ਹੋ ਸਕਦਾ ਉਹ ਦਸ ਦਿਨ ਚ ਕਰ ਦੇਣ, ਹੋ ਸਕਦਾ ਮਹੀਨੇ ਚ ਕਰ ਦੇਣ, ਠੀਕ ਹੈ ਨਾ।
ਬਿਲਕੁਲ ਠੀਕ
ਪਰ ਸਾਡੇ ਕੋਲ ਉਹਦੀ ਇੱਕ ਉਹ ਤਾਂ ਹੋਊਗੀ, ਤੇ ਉਸ ਤੋਂ ਬਾਅਦ ਜੇ ਕੱਲ ਨੂੰ ਕੋਈ ਗੱਲਬਾਤ ਨਿਕਲਦੀ ਹੈ ਉਹਦੀ, ਫਿਰ ਆਪਾਂ ਆਰਾਮ ਨਾਲ ਉਹਨੂੰ ਪੁਲਿਸ ਦੇ ਹੈਂਡਓਵਰ ਕਰ ਸਕਦੇ ਹਾਂ ਵੀ ਭਾਈ ਆਹ ਲਓ ਜੀ, ਇਹ ਕ੍ਰਿਮੀਨਲ ਆ ਬੰਦਾ ਤੁਹਾਡਾ, ਤੁਸੀਂ ਇਹਨੂੰ ਲੈ ਕੇ ਜਾਓ, ਸਾਡਾ ਇਹਦੇ ਨਾਲ ਕੋਈ ਉਹ ਨਹੀਂ ਹੈਗਾ, ਸੰਬੰਧ ਨਹੀਂ ਹੈਗਾ।
ਉਹਦਾ ਡਾਟਾ ਤਾਂ ਇੱਕ ਆਪਣੇ ਕੋਲ ਹੋਊਗਾ।
ਹਾਂ, ਡਾਟਾ ਤਾਂ ਹੋਵੇ ਤੇ ਉਹਦਾ।
ਤੇ ਸਰ ਇੱਕ ਨਾ ਹੋਰ ਵੀ ਆ, ਇਹ ਜਿਹੜੇ ਪ੍ਰਵਾਸੀ ਆ, ਇਹ ਬਹੁਤ ਜਗ੍ਹਾ ਅਸੀਂ ਦੇਖਿਆ ਵੀ ਆ ਤੇ ਇਹਨਾਂ ਦੇ ਮੂੰਹੋਂ ਵੀ ਸੁਣਿਆ, ਇਹਨਾਂ ਨੇ ਵੋਟਾਂ ਵੀ ਆਪਣੀਆਂ ਡਬਲ ਡਬਲ ਬਣਾਈਆਂ ਹੋਈਆਂ ਜੀ।
ਹੂੰ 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 ਡਬਲ ਡਬਲ
ਇੱਥੇ
ਬਣਾਈਆਂ ਬਿਲਕੁਲ ਸਹੀ,
ਹਾਂ
ਪੰਜਾਬ 'ਚ ਵੀ ਵੋਟ ਪਾਉਂਦੇ ਆ ਤੇ ਜਾ ਕੇ ਲੁਧਿਆਣੇ ਵੀ ਵੋਟ
ਬਿਲਕੁਲ ਸਹੀ ਹੈ।
ਲਿਆਣ,
ਪਾ ਦੇਣੀ, ਜਾ ਕੇ ਦੇਸ਼ ਆਪਣੇ ਉੱਥੇ ਵੀ ਟ੍ਰਿਪਲ ਟ੍ਰਿਪਲ ਵੋਟਾਂ ਵੀ
ਬਿਹਾਰ ਦੇ
ਬਿਲਕੁਲ ਜੀ, ਬਹੁਤ ਜ਼ਿਆਦਾ ਇਹ ਹੈਗੀਆਂ।
ਬਣਾਈਆਂ ਹੋਈਆਂ ਜੀ ਇਹਨਾਂ ਨੇ। ਇਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਹਨਾ ਜੀ?
ਸਹੀ ਹੈ ਜੀ।
ਇਹ ਤੇ ਧਿਆਨ ਪੂਰਾ ਜਿਹੜਾ ਇਹ ਪ੍ਰਸ਼ਾਸਨ ਦਾ ਵੀ ਹੋਣਾ ਚਾਹੀਦਾ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਹੈਗਾ ਇਹ ਸਾਡਾ ਫਰਜ਼ ਬਣਦਾ, ਅਸੀਂ ਆਪਣੇ ਘਰਾਂ 'ਚ ਕਿਰਾਇਆ ਪਰ ਰੱਖਣਾ ਜਾਂ ਆਪਣੀਆਂ ਦੁਕਾਨਾਂ 'ਚ ਰੱਖਣਾ, ਸਭ ਤੋਂ ਪਹਿਲਾਂ ਜ਼ਿੰਮੇਵਾਰੀ ਸਾਡੀ ਬਣਦੀ ਆ, ਉਸ ਤੋਂ ਬਾਅਦ ਪੰਚਾਇਤ ਦੀ ਬਣਦੀ ਆ।
ਹੂੰ ਹੂੰ ਸਹੀ ਆ, ਹਾਂਜੀ ਬਿਲਕੁਲ।
ਪਹਿਲਾਂ ਜੇ ਅਸੀਂ ਉਹਨਾਂ ਦੇ ਆਧਾਰ ਕਾਰਡ ਉਹਨਾਂ ਦੀ ਵੈਰੀਫਾਈ ਕਰਾਵਾਂਗੇ ਤਾਂ ਹੀ ਪੰਚਾਇਤ ਤੱਕ ਪਹੁੰਚੂਗੀ ਨਾ ਜੀ।
ਹੂੰ ਸਹੀ ਗੱਲ ਹੈ ਜੀ।
ਜੇ ਅਸੀਂ ਉਹ ਅੱਖਾਂ ਬੰਦ ਕਰਕੇ ਬੈਠੇ ਰਹੇ ਫਿਰ ਤਾਂ ਉਹਨਾਂ ਨੇ ਕਾਂਡ ਕਰਕੇ ਚਲੇ ਜਾਣਾ, ਹਨਾ ਜੀ?
ਹਾਂਜੀ,
ਇਹ ਤਾਂ ਹੁਣ ਦੇਖੋ, ਪੰਚਾਇਤ ਨੂੰ ਹੁਣ ਹਰੇਕ ਦਾ ਨਹੀਂ ਪਤਾ ਹੈਗਾ ਵੀ ਕਿਸੇ ਦੀ ਮੋਟਰ ਤੇ ਕਿੰਨੇ ਭਈਏ ਬੈਠੇ ਜਾਂ ਕਿਸੇ ਨੇ ਕਿੱਥੇ ਕਿਹਨੂੰ ਕਿਰਾਏ ਪਰ ਮਕਾਨ ਦਿੱਤਾ ਹੋਇਆ ਹੈ।
ਹਾਂ ਬਿਲਕੁਲ,
ਜੇ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੂਗੀ ਤਾਂ ਹੀ ਹੈ, ਉਹ ਥਰੂ ਚੈਨਲ ਪਹੁੰਚਣੇ।
ਹਾਂ
ਜਿਵੇਂ ਪਹਿਲਾਂ ਪੰਚਾਇਤ ਮੈਂਬਰ ਜਿਹੜੇ ਹੈਗੇ, ਪੰਚ ਸਾਹਿਬ ਸਾਡੇ ਹੈਗੇ ਆ, ਇਹਨਾਂ ਕੋਲ ਪਹੁੰਚਣੀ ਆ, ਇਹਨਾਂ ਨੇ ਫਿਰ ਸਾਡੇ ਤੱਕ ਲੈ ਕੇ ਆਉਣੀ ਆ।
ਹਾਂ ਬਿਲਕੁਲ,
ਜੇ ਸਾਨੂੰ ਲੱਗਦਾ ਵੀ ਇਹਦੇ 'ਚ ਕੋਈ, ਹਾਂ,
ਜ਼ਿੰਮੇਵਾਰੀ ਬਣਦੀ ਹੈ ਜੀ ਇਹ।
ਹਾਂ
ਹਰੇਕ ਜ਼ਿੰਮੇਵਾਰੀ ਇਹ ਸਾਰਿਆਂ ਦੀ ਬਣਦੀ ਹੈ।
ਦੱਸਣ ਭਾਈ ਇਹ।
ਹੂੰ
ਹੁਣ ਥੋੜੀ ਦੇਰ ਪਹਿਲਾਂ ਹੀ
ਜ਼ਿੰਮੇਵਾਰੀ ਸਾਰਿਆਂ ਦੀ ਬਣਦੀ।
ਇੱਕ ਬੰਦਾ ਵੀ ਇਹਨੂੰ ਕੰਟਰੋਲ ਨਹੀਂ ਕਰ ਸਕਦਾ।
ਇੱਕ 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 ਥੋੜੇ ਦੇਰ ਪਹਿਲਾਂ ਹੀ ਹੁਣ ਵੀ ਆਇਆ ਸੀਗਾ, ਉਹਨਾਂ ਬਕਾਇਦਾ ਪੀਸੀਆਰ ਕਰਵਾਈ ਸੀਗੀ, ਉਹ ਵੀ ਹਿਮਾਚਲ ਦੀ ਸੀਗੀ, ਪਰ ਉਹਨਾਂ ਕਿਹਾ ਵੀ ਇਹ ਚੱਲੂਗੀ।
ਹੂੰ ਹੂੰ
ਮੈਂ ਕਿਹਾ ਨਹੀਂ, ਇਹ ਪੰਜਾਬ ਦੀ ਤੁਹਾਡੀ ਅਲੱਗ ਹੋਣੀ ਆ ਔਰ ਜਿਹੜੀ ਹਿਮਾਚਲ ਦੀ ਆ ਉਹ ਤੁਹਾਡੀ ਹਿਮਾਚਲ ਦੀ ਸੀ, ਜਿਹੜੀ ਪੰਜਾਬ ਦੀ ਆ ਔਰ ਪੰਜਾਬ ਦੀ ਤੁਹਾਡੀ ਇੱਥੇ ਚਮਕੌਰ ਸਾਹਿਬ ਜਾਂ ਬੇਲੇ ਥਾਣੇ ਮਾ ਕਰਵਾ ਸਕਦੇ ਹੋ ਤੁਸੀਂ, ਹੈ ਨਾ।
ਠੀਕ।
ਨਹੀਂ, ਬੇਲੇ ਥਾਣੇ ਚਮਕੌਰ ਸਾਹਿਬ ਸਾਂਝ ਕੇਂਦਰ ਸਪੈਸ਼ਲ ਬਣੇ ਹੋਏ ਆ ਜੀ। ਹਰੇਕ ਜਗ੍ਹਾ, ਹਰੇਕ ਇਲਾਕੇ ਦੇ ਵਿੱਚ ਸਾਂਝ ਕੇਂਦਰ ਬਣੇ ਹੋਏ ਆ।
ਹੂੰ
ਇਹ ਜਿਹੜੀ ਪੀਸੀਸੀ ਹੁੰਦੀ ਹੈ, ਸਾਂਝ ਕੇਂਦਰ ਦੇ ਵਿੱਚ ਹੁੰਦੀ ਹੈ ਜੀ।
ਸਾਂਝ ਕੇਂਦਰ ਦੇ
ਉਹਨਾਂ ਦਾ ਇੱਕ ਉਹ ਹੈ, ਮਤਲਬ ਕਿ ਸਰਵਿਸ ਹੈ ਇਹ ਪੀਸੀਸੀ ਦੀ ਜਿਹੜੀ, ਜਿਵੇਂ ਪੁਲਿਸ ਵੈਰੀਫਿਕੇਸ਼ਨ ਹੋ ਗਈ ਆਪਣੀ, ਪਾਸਪੋਰਟ ਦੀ ਆਉਂਦੀ ਹੈ, ਉਹ ਵੀ ਸਾਂਝ ਕੇਂਦਰ ਦੇ ਵਿੱਚ ਆਉਂਦੀ ਆ।
ਠੀਕ।
ਕਈ ਸਰਵਿਸਿਜ਼ ਜਿਹੜੀਆਂ ਹੈਗੀਆਂ, ਇਹਨਾਂ ਨੇ ਪੁਲਿਸ ਚੌਂਕੀ ਤੋਂ ਚੱਕ ਕੇ ਸਾਂਝ ਕੇਂਦਰ ਅਲੱਗ ਬਣਾਤੇ ਆ, ਉਹਦੇ ਵਿੱਚ ਸਪੈਸ਼ਲ ਹੋ ਜਾਂਦੀ ਹੈ।
ਓਕੇ ਜੀ। ਤੇ ਉਹ ਅਲੱਗ ਸੈੱਲ ਬਣਾਤੇ ਉਹਨਾਂ ਨੇ।
ਹਾਂ ਜੀ, ਉਹ ਅਲੱਗ ਸੈੱਲ ਇੱਕ ਮਤਲਬ ਕਿ ਚੌਂਕੀ ਦੇ ਮਤਲਬ ਕਿ ਆਪਣੇ ਥਾਣੇ ਦੇ ਬਿਲਕੁਲ ਨਾਲੇ ਹੁੰਦਾ, ਲਗਭਗ ਨੇੜੇ ਹੀ ਹੁੰਦਾ, ਸਿਟੀ ਥਾਣੇ ਦੇ ਨੇੜੇ।
ਹਾਂ, ਸੋ ਦੋਸਤੋ
ਚਮਕੌਰ ਸਾਹਿਬ ਹੈਗਾ ਜੀ।
ਹਾਂਜੀ ਹਾਂਜੀ
ਮੇਰੇ ਮੇਰੇ ਚੈਨਲ ਦੇ ਨਾਲ ਸਾਡੇ ਪ੍ਰਵਾਸੀ ਵੀ ਬਹੁਤ ਸਾਰੇ ਜੁੜੇ ਹੋਏ ਆ, ਜਿਹੜੇ ਸਾਡੇ ਬੇਲੇ 'ਚ ਵੀ ਰਹਿੰਦੇ ਆ ਤੇ ਲਾਗ-ਪਾਸ ਪਿੰਡਾਂ 'ਚ ਵੀ ਰਹਿੰਦੇ ਆ।
ਹਾਂਜੀ ਹੂੰ
ਸੋ ਉਮੀਦ ਕਰਦਾ ਕਿ ਉਹ ਵੀ ਇਸ ਵੀਡੀਓ ਨੂੰ ਸਮਝ ਗਏ ਹੋਊਗੇ ਤੇ ਉਹ ਵੀ ਆਪਣਾ ਜਿਹੜਾ ਪਹਿਚਾਣ ਪੱਤਰ ਲਿਜਾ ਕੇ ਆਪਣੀ ਖੁਦ ਹੀ ਇਹ ਜਿਹੜੀ ਵੈਰੀਫਿਕੇਸ਼ਨ ਕਰਾ ਲਵੇ, ਉਹਨਾਂ ਲਈ ਵੀ ਸਹੀ ਹੈ, ਕਿਉਂਕਿ ਸਾਨੂੰ ਪਤਾ ਗਲਤੀ ਇੱਕ ਬੰਦੇ ਨੇ ਕਰਨੀ ਆ ਤੇ ਉਹਦੀ ਸਜ਼ਾ ਸਭ ਨੂੰ
ਬਿਲਕੁਲ ਜ਼ਰੂਰੀ ਹੈ ਜੀ। ਹਾਂਜੀ, ਸਭ ਨੂੰ
ਭੁਗਤਣਾ ਸਾਰਿਆਂ ਨੂੰ।
ਭੁਗਤਣੀ ਪੈ ਜਾਣੀ ਆ।
ਭੁਗਤਣਾ ਪੈ ਜਾਣਾ ਜੀ।
ਇਸ ਲਈ ਅਗਰ ਬਚਣਾ ਚਾਹੁੰਦੇ ਆ ਤਾਂ ਤੁਸੀਂ ਖੁਦ ਹੀ ਜਾ ਕੇ ਇਹ ਚੀਜ਼ਾਂ ਕਰਵਾਓ।
ਸਹੀ ਹੈ, ਸਹੀ।
ਸੋ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।